ਮੈਂ ਅਕਸਰ ਜਦੋਂ ਹੁਣ ਮੈਂ ਅੱਜ ਦੇ ਸੰਦਰਭ ਦੇ ਵਿੱਚ ਵੇਖਾਂ ਤੇ ਤੁਸੀਂ ਵੇਖਦੇ ਹੋ ਸੋਸ਼ਲ ਮੀਡੀਆ ਦੇ ਵਿੱਚ ਲੋਕਾਂ ਨੂੰ ਕੁੱਟਿਆ ਜਾ ਰਿਹਾ ਹੈ। ਉਹ ਵੀ ਇੱਕ ਖਾਸ ਤਰ੍ਹਾਂ ਦੀ ਗਲਤ ਸਮੂਹਿਕ ਚੇਤਨਤਾ ਹੈ ਕਿ ਸਾਡਾ ਰੱਬ ਉੱਚਾ ਹੈ, ਤੁਸੀਂ ਸਾਡੇ ਰਾਮ ਦਾ ਨਾਮ ਲਓ। ਕੁੱਟਿਆ ਜਾ ਰਿਹਾ ਹੈ, ਮਾਰਿਆ ਜਾ ਰਿਹਾ ਹੈ। ਕਿਉਂ? ਕਿਉਂਕਿ ਇੱਕ ਖਾਸ ਤਰ੍ਹਾਂ ਦੀ ਰਾਜਨੀਤਿਕ ਸੱਤਾ ਦੇ ਉੱਪਰ ਬਿਰਾਜਮਾਨ ਸਮੂਹਿਕ ਚੇਤਨਤਾ ਲੋਕਾਂ ਨੂੰ ਕਹਿ ਰਹੀ ਹੈ ਕਿ ਨਹੀਂ, ਸਾਡਾ ਅਵਤਾਰ ਉੱਚਾ ਹੈ। ਤੇ ਗੁਰੂ ਸਾਹਿਬ ਦੀ ਵਿਚਾਰਧਾਰਾ ਕੀ ਹੈ? ਕੀ ਅਸੀਂ ਰਾਮ ਦਾ ਨਾਮ ਨਹੀਂ ਲੈਂਦੇ? ਅਸੀਂ ਰੋਜ਼ ਕੀਰਤਨ ਦੇ ਵਿੱਚ ਅਸੀਂ ਰੋਜ਼ ਪੜ੍ਹਦੇ ਹਾਂ ShriRam ਨਾਮਾ ਉੱਚਰ ਮਨਾ, ਅਸੀਂ ਪੜ੍ਹਦੇ ਹਾਂ ਰਾਮ ਰਸ ਪਿਆਰੇ। ਪਰ ਗੁਰੂ ਸਾਹਿਬ ਨੇ ਇਹ ਸਿਧਾਂਤ ਦ੍ਰਿੜ ਕਰਾ ਦਿੱਤਾ ਹੈ ਕਿ ਬੇਸ਼ੱਕ ਸਾਡੀ ਪਾਵਨ ਗੁਰਬਾਣੀ ਦੇ ਵਿੱਚ ਅੱਲਾ ਦਾ ਨਾਮ ਆਉਂਦਾ ਹੈ, ਖੁਦਾਬੰਦ ਦਾ ਨਾਮ ਆਉਂਦਾ ਹੈ, ਕਬੀਰ ਰਾਮ ਆਉਂਦਾ ਹੈ, ਰਹੀਮ ਆਉਂਦਾ ਹੈ, ਰਹਿਮਾਨ ਸ਼ਬਦ ਆਉਂਦਾ ਹੈ, ਕ੍ਰਿਸ਼ਨ, ਗੋਪਾਲ, ਰਾਮ, ਅਕਾਲ ਬੋਧਕ ਰੂਪ ਦੇ ਵਿੱਚ ਸਾਰੇ ਹੀ ਆਉਂਦੇ ਨੇ। ਪਰ ਅਸੀਂ ਧੱਕੇ ਦੇ ਨਾਲ ਜੇ ਅੱਲਾਹੂ ਅਕਬਰ ਨਹੀਂ ਕਿਹਾ ਤਾਂ ਅਸੀਂ ਧੱਕੇ ਦੇ ਨਾਲ ਦਸ਼ਰਥ ਦੇ ਪੁੱਤਰ ਰਾਜਾ ਰਾਮ ਦਾ ਨਾਮ ਵੀ ਨਹੀਂ ਲੈਣਾ, ਧੱਕੇ ਦੇ ਨਾਲ ਨਹੀਂ। ਅਸੀਂ ਜਿਸ ਰਾਮ ਦਾ ਨਾਮ ਲੈਣਾ ਉਹ ਕਿਹੜਾ ਹੈ ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ 'ਚ ਕਹਿ ਦਿੱਤਾ, ਨਾ ਉਹ ਮਰੇ ਨਾ ਠਾਗੇ ਜਾਹੇ ਜਿਨਕੇ ਰਾਮ ਵਸੇ ਮਨ ਮਾਹੇ। ਸਾਡਾ ਰਾਮ ਉਹ ਹੈ ਜਿਹੜਾ ਰਾਮ ਅਕਾਲ ਬੋਧਿਕ ਹੈ, ਤੇ ਜਿਹੜਾ ਰਾਮ ਪਤੀ ਦੇ ਵਿਰਲਾਪ ਦੇ ਵਿੱਚ ਰੋਂਦਾ ਹੈ, ਰੋਵੇ ਰਾਮ ਨਿਕਾਲਾ ਭਇਆ ਸੀਤਾ ਲక్ష్ਮਣ ਵਿਛੜ ਗਿਆ, ਉਹ ਸਾਡਾ ਇਸ਼ਟ ਨਹੀਂ। ਇਹ ਸਾਨੂੰ ਗੁਰੂ ਨਾਨਕ ਸਾਹਿਬ ਨੇ ਦੱਸਿਆ ਹੈ ਕਿ ਜਿਹੜੀ ਵੀ ਗਲਤ ਵਿਚਾਰਧਾਰਾ ਦੀ ਸਮੂਹਿਕ ਚੇਤਨਤਾ ਤੁਹਾਡੇ ਧਰਮ ਦੇ ਅਕੀਦੇ ਦੇ ਖਿਲਾਫ ਖਲੋਂਦੀ ਹੈ, ਤੁਸੀਂ ਸਕਾਰਾਤਮਕ ਰੂਪ ਦੇ ਵਿੱਚ ਉਸ ਦਾ ਜਵਾਬ ਕਿਵੇਂ ਦੇਣਾ ਹੈ। ਅਸੀਂ ਕਹਿੰਦੇ ਹਾਂ ਠੀਕ ਹੈ, ਅਸੀਂ ਕਵਾਂਗੇ ShriRam, ਪਰ ਉਹ ਕਹੋ ਜਿਹੜਾ ਸਾਡਾ ਰਾਮ ਹੈ, ਜਿਹੜਾ ਰੋਂਦਾ ਨਹੀਂ, ਜਿਹੜਾ ਵਿਰਲਾਪ ਨਹੀਂ ਕਰਦਾ, ਜਿਹੜਾ ਸਾਰਿਆਂ 'ਚ ਵਸਿਆ ਹੈ ਤੇ ਜਿਹਦੇ ਬਾਰੇ ਅਸੀਂ ਕਹਿ ਸਕਦੇ ਹਾਂ ਸਭੇ ਘਟ ਰਾਮ ਬਿਨਾ ਕੋ। ਅਸੀਂ ਉਸ ਰਾਮ ਦੀ ਗੱਲ ਕਰਾਂਗੇ ਜਿਸ ਰਾਮ ਦੇ ਬਾਰੇ ਪਾਵਨ ਗੁਰਬਾਣੀ ਨੇ ਸਾਨੂੰ ਕਿਹਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਅਸੀਂ ਉਸ ਰਾਮ ਦਾ ਨਾਮ ਲਵਾਂਗੇ। ਤੁਸੀਂ ਕੀ ਉਸ ਦਾ ਲੈਂਦੇ ਹੋ? ਜਿਸ ਦਾ ਤੁਸੀਂ ਲੈ ਰਹੇ ਹੋ ਅਸੀਂ ਉਹ ਨਹੀਂ ਲਵਾਂਗੇ, ਤੇ ਜਿਸ ਦਾ ਅਸੀਂ ਲੈ ਰਹੇ ਹਾਂ ਉਹ ਤੁਸੀਂ ਨਹੀਂ ਲੈਣਾ। ਉਹਦਾ ਕਾਰਨ ਕੀ ਹੈ ਕਿ ਧਰੂ ਤੇ ਪ੍ਰਹਿਲਾਦ ਇਹ ਦੋਵੇਂ ਹੀ ਦਸ਼ਰਥ ਪੁੱਤਰ ਰਾਮ ਤੋਂ ਪਹਿਲਾਂ ਹੋ ਚੁੱਕੇ ਨੇ। ਇਹਨਾਂ ਨੇ ਕਿਸ ਰਾਮ ਦਾ ਨਾਮ ਲਿਆ? ਉਹਦਾ। ਸਭੇ ਘਟ ਰਾਮ ਬੋਲੇ, ਉਸ ਦਾ ਨਾਮ ਲਿਆ। ਅਸੀਂ ਉਸ ਰਾਮ ਦੇ ਨਾਲ, ਅਸੀਂ ਉਸ ਖੁਦਾਵੰਦ ਕਰੀਮ ਦੇ ਨਾਲ, ਇੱਕ ਅਕਾਲ ਦੇ ਨਾਲ ਜੁੜੇ ਹੋਏ ਲੋਕ ਹਾਂ। ਅਸੀਂ ਕਿਸੇ ਧੱਕੇ ਦੇ ਨਾਲ ਸਾਡੇ ਉੱਪਰ ਥੋਪੀ ਜਾਣ ਵਾਲੀ ਸਮੂਹਿਕ ਚੇਤਨਤਾ ਤੋਂ ਪ੍ਰਭਾਵਿਤ ਨਹੀਂ ਹੁੰਦੇ। ਇਹ ਸਾਨੂੰ ਗੁਰਦੇਵ ਪਾਤਸ਼ਾਹ ਨੇ ਅਹਿਮ ਬਖਸ਼ਿਸ਼ ਕੀਤੀ ਹੈ, ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਜਨੇਊ ਦੀ ਸਾਖੀ ਅਸੀਂ ਸਾਰਿਆਂ ਨੇ ਸੁਣੀ ਹੈ, ਪਰ ਅੱਜ ਦੇ ਸਮੇਂ 'ਚ ਉਹਦੀ ਸਾਰਥਕਤਾ ਕੀ ਹੈ, ਅਸੀਂ ਉਸ ਚੀਜ਼ ਨੂੰ ਵੇਖਣਾ।
ਕਿ ਗੁਰੂ ਨਾਨਕ ਸਾਹਿਬ ਨੇ ਬਿੱਪਰਵਾਦ ਦੀ ਸਮੂਹਿਕ ਵਿਚਾਰਧਾਰਾ ਦੇ ਅੱਗੇ ਸਵਾਲ ਖੜਾ ਕੀਤਾ ਹੈ। ਅੱਜ ਅਸੀਂ ਵੀ ਉਹ ਸਵਾਲ ਖੜਾ ਕਰਨ ਦੇ ਸਮਰੱਥ ਹੋਈਏ, ਕਾਬਲ ਹੋਈਏ ਕਿ ਅਸੀਂ ਤੇ ਇੱਕ ਪਰਮਾਤਮਾ ਦਾ ਨਾਮ ਲੈਣਾ, ਅਸੀਂ ਕਿਸੇ ਰਾਜੇ ਦੇ ਉਪਾਸ਼ਕ ਨਹੀਂ। ਅੱਜ ਸਾਡੀ ਮਾਨਸਿਕਤਾ ਦੇ ਵਿੱਚ ਵੀ ਕਿਤੇ ਇਹ ਦ੍ਰਿੜਤਾ ਘਰ ਕਰ ਜਾਵੇ ਜਿਹੜੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਸੀ। ਇਹ ਮੇਰੇ ਖਿਆਲ ਦੇ ਨਾਲ ਅੱਜ ਜੇ ਅਸੀਂ ਗੁਰੂ ਸਾਹਿਬ ਦੇ 550 ਸਾਲਾ ਸਮਰਪਣ ਦਿਹਾੜੇ ਨੂੰ ਸਮਾਗਮਾਂ ਦੇ ਵਿੱਚ ਜੁੜੇ ਬੈਠੇ ਹਾਂ ਤੇ ਅਸੀਂ ਗੁਰੂ ਸਾਹਿਬ ਦੀ ਵਿਚਾਰਧਾਰਾ ਦੇ ਵਿੱਚੋਂ ਗੁਰੂ ਸਾਹਿਬ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤੇ ਜਿਸ ਦਿਨ ਸੱਚਮੁੱਚ ਹੀ ਅਸੀਂ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਸਮਝ ਲਵਾਂਗੇ ਨਾ, ਤੇ ਫਿਰ ਜਿਹੜੀ ਉਸ ਰਾਜ ਦੀ ਸਿਰਜਣਾ ਹੋਵੇਗੀ ਉਸ ਨੂੰ ਅਸੀਂ ਕਹਿ ਸਕਦੇ ਹਾਂ ਸਭ ਸੁਖਾਲੀ ਮੁੱਠੀਆਂ ਇਹ ਹੋਆ ਹਲੇਮੀ ਰਾਜ ਜੀਉ, ਜਿਸ ਨੂੰ ਭਗਤ ਰਵਿਦਾਸ ਜੀ ਕਹਿੰਦੇ ਨੇ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਾਹੀ ਤੈ ਠਾਉ, ਨਾ ਤਸਵੀਸ ਖਿਰਾਸ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਫਿਰ ਉਸ ਰਾਜ ਦੇ ਸੰਕਲਪ ਨੂੰ ਤੁਸੀਂ ਆਪਣੇ ਸਾਹਮਣੇ ਸਾਕਾਰ ਰੂਪ ਦੇ ਵਿੱਚ ਵੇਖ ਸਕਦੇ ਹੋ ਕਿ ਜਿੱਥੇ ਹਰ ਮੁਸਲਮਾਨ ਸੱਚਾ ਮੁਸਲਮਾਨ ਬਣੇ, ਹਰ ਸੱਚਾ ਈਸਾਈ ਆਪਣੇ ਅਕੀਦੇ ਦੇ ਵਿੱਚ ਪੱਕਾ ਸੱਚਾ ਈਸਾਈ ਬਣੇ, ਹਰ ਹਿੰਦੂ ਵੀਰ ਆਪਣੇ ਧਰਮ ਦੀ ਮਰਿਆਦਾ ਵਿੱਚ ਸੱਚਾ ਹਿੰਦੂ ਬਣੇ ਤੇ ਹਰ ਸਿੱਖ ਆਪਣੇ ਧਰਮ ਦੀ ਮਰਿਆਦਾ ਦੇ ਅਨੁਸਾਰ ਗੁਰੂ ਨਾਨਕ ਸਾਹਿਬ ਦਾ ਸੱਚਾ ਸਿੱਖ ਬਣੇ। ਜਿਹੜੀ ਉਹ ਸਾਰੇ ਧਰਮਾਂ ਦੀ ਬਹੁ ਕੇਂਦਰਿਤ ਰਾਜ ਪ੍ਰਣਾਲੀ ਹੋਵੇਗੀ ਨਾ, ਉਹਦੇ ਵਿੱਚੋਂ ਅਸੀਂ ਹਲੇਮੀ ਰਾਜ ਦੇ ਸੰਕਲਪ ਨੂੰ ਵੇਖ ਸਕਦੇ, ਜਿਸ ਨੂੰ ਕਹਿੰਦੇ ਸਭ ਸੁਖਾਲੀ ਮੁੱਠੀਆਂ। ਜਦੋਂ ਸਭ ਸੁਖਾਲੀ ਦੀ ਗੱਲ ਆ ਜਾਂਦੀ ਹੈ ਨਾ, ਫਿਰ ਧਰਮਾਂ, ਮਜ਼ਹਬਾਂ ਔਰ ਫਿਰਕਿਆਂ ਦੀ ਗੱਲ ਨਹੀਂ ਰਹਿ ਜਾਂਦੀ, ਫਿਰ ਸਭ ਦੀ ਗੱਲ ਆ ਜਾਂਦੀ ਹੈ। ਅਸੀਂ ਕਹਿੰਦੇ ਹਾਂ ਨਾ ਪਾਵਨ ਅਰਦਾਸ ਦੇ ਵਿੱਚ ਖੜੇ ਹੋ ਕੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਭਾਵੇਂ ਕਿ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਮ ਦੀ ਛਾਪ ਵੀ ਵਰਤੀ ਗਈ ਹੈ ਤੇ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੈ ਵੀ ਨਹੀਂ, ਪਰ ਅਰਦਾਸ ਦੇ ਵਿੱਚ ਇਸ ਕਰਕੇ ਨੇ ਕਿ ਇਹਨਾਂ ਦੇ ਵਿੱਚੋਂ ਸਾਡੇ ਸੰਕਲਪ ਜਿਹੜੇ ਨੇ ਉਹ ਮੂਰਤੀਮਾਨ ਹੁੰਦੇ ਨੇ, ਕਿਉਂਕਿ ਇਹ ਮਹਿਜ਼ ਕਹਿਣ ਦੇ ਵਿੱਚ ਗੱਲ ਬੜੀ ਸੌਖੀ ਲੱਗਦੀ ਹੈ। ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸ ਉਪਰੰਤ ਖੜੇ ਹੋ ਕੇ ਬੜੇ ਪਿਆਰ ਦੇ ਨਾਲ ਸਾਰੇ ਕਹਿ ਦਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਇਹ ਉਸ ਹਲੇਮੀ ਰਾਜ ਦਾ ਚਿੱਤਰਣ ਹੈ ਜਿਹਦੇ ਵਿੱਚ ਲੋਕਾਂ ਨੂੰ ਸੁੱਖ ਦੇਣ ਦੇ ਵਾਸਤੇ ਚਾਰ ਚੀਜ਼ਾਂ ਨੂੰ ਇੱਕ ਦੂਜੇ ਤੋਂ ਵੱਖਰਾ ਨਹੀਂ ਕੀਤਾ ਜਾ ਸਕਦਾ। ਪਹਿਲੀ ਹੈ ਨਾਮ, ਨਾਨਕ ਨਾਮ, ਜਿੰਨਾ ਚਿਰ ਤੁਹਾਡੇ ਕੋਲ ਇੱਕ ਅਕਾਲ ਪੁਰਖ ਦਾ ਨਾਮ ਨਹੀਂ ਹੈ, ਓਨਾ ਚਿਰ ਤੁਹਾਡੀ ਮਾਨਸਿਕਤਾ ਚੜ੍ਹਦੀ ਕਲਾ 'ਚ ਨਹੀਂ ਜਾ ਸਕਦੀ। ਨਾਨਕ ਨਾਮ ਚੜ੍ਹਦੀ ਕਲਾ। ਪਹਿਲੀ ਗੱਲ ਹੈ ਨਾਮ, ਦੂਜੀ ਗੱਲ ਹੈ ਚੜ੍ਹਦੀ ਕਲਾ। ਤੇ ਜਿਹੜਾ ਮਨੁੱਖ ਚੜ੍ਹਦੀ ਕਲਾ ਦੇ ਵਿੱਚ ਨਹੀਂ ਹੈਗਾ, ਉਹ ਕਦੀ ਵੀ ਭਾਣਾ ਨਹੀਂ ਮੰਨ ਸਕਦਾ। ਭਾਣਾ ਉਹ ਮੰਨ ਸਕਦਾ ਜਿਹਦਾ ਮਨ ਚੜ੍ਹਦੀ ਕਲਾ ਦੇ ਵਿੱਚ ਹੈ, ਤੇ ਜਿਹੜਾ ਭਾਣਾ ਨਹੀਂ ਮੰਨ ਸਕਦਾ, ਉਹ ਕਦੀ ਵੀ ਸਰਬੱਤ ਦਾ ਭਲਾ ਨਹੀਂ ਕਰ ਸਕਦਾ, ਕਿਉਂਕਿ ਸਰਬੱਤ ਦੇ ਭਲੇ ਦੇ ਵਾਸਤੇ ਤੇ ਤੱਤੀ ਤਵੀ ਤੇ ਵੀ ਬੈਠਣਾ ਪੈਂਦਾ। ਸੋ ਇਹ ਜਿਹੜੀ ਗੱਲ ਹੈ ਗੁਰੂ ਦੀ ਹਜ਼ੂਰੀ 'ਚ ਕਹਿਣੀ ਬੜੀ ਸੌਖੀ ਹੈ, ਪਰ ਇਹਦੇ ਵਿੱਚ ਹਲੀਮੀ ਰਾਜ ਦਾ ਸੰਕਲਪ ਹੈ ਕਿ ਜੇਕਰ ਤੁਸੀਂ ਸਰਬੱਤ ਦੇ ਭਲੇ ਦੇ ਇਸ ਵਿਚਾਰ ਨੂੰ ਦੁਨੀਆ ਦੇ ਵਿੱਚ ਲੈ ਕੇ ਜਾਣਾ ਤੇ ਇਹਨਾਂ ਚਾਰ ਚੀਜ਼ਾਂ ਨੂੰ ਇੱਕ ਦੂਜੇ ਤੋਂ ਵੱਖ ਨਹੀਂ ਕੀਤਾ ਜਾ ਸਕਦਾ। ਨਾਮ, ਨਾਮ ਦੇ ਨਾਲ ਮਨ ਦੀ ਚੜ੍ਹਦੀ ਕਲਾ, ਚੜ੍ਹਦੀ ਕਲਾ ਦੇ ਨਾਲ ਭਾਣਾ ਮੰਨਣ ਦਾ ਗੁਣ ਆਉਣਾ ਤੇ ਭਾਣਾ ਮੰਨਦਿਆਂ ਹੋਇਆਂ ਸਰਬੱਤ ਦਾ ਭਲਾ ਕਰਨਾ। ਇਹਨਾਂ ਚਾਰ ਚੀਜ਼ਾਂ ਨੂੰ ਇੱਕ ਦੂਜੇ ਤੋਂ ਵੱਖ ਨਹੀਂ ਕੀਤਾ ਜਾ ਸਕਦਾ। ਸੋ ਅੱਜ ਜੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਇੱਕ ਇਹੋ ਜਿਹਾ ਸੰਦੇਸ਼ ਬਖਸ਼ਿਸ਼ ਕੀਤਾ ਹੈ ਜਿਹੜਾ ਸਾਰੀ ਲੁਕਾਈ ਨੂੰ ਸੁੱਖ ਦੇ ਸਕਦਾ ਹੈ, ਤੇ ਉਹ ਗੁਰੂ ਸਾਹਿਬ ਦੇ ਸੰਕਲਪ ਜਿਹੜਾ ਹੈ ਨਾ, ਉਹ ਸਰਬੱਤ ਦੇ ਭਲੇ ਦੇ ਵਿੱਚ ਪਿਆ ਹੈ। ਤੇ ਸਰਬੱਤ ਦੇ ਭਲੇ ਦੇ ਵਿੱਚ ਦ੍ਰਿੜਤਾ ਦੀ ਲੋੜ ਹੈ। ਨੰਦ ਲਾਲ ਆਪਣੀ ਰਚਨਾ ਦੇ ਵਿੱਚ ਇੱਕ ਗੱਲ ਕਹਿੰਦੇ ਨੇ, ਕਹਿੰਦੇ ਨੇ ਹਮੂ ਰਤਨ ਜ਼ਹਰ ਮਾਣਕ ਅਸਤ, ਹਮੂ ਗੁਰੂ ਗੋਬਿੰਦ ਨਾਨਕ ਅਸਤ। ਆ ਤੁਸੀਂ ਅੱਜ ਬੜੇ ਡੇਰੇਦਾਰ ਵੇਖਦੇ ਹੋ ਨਾ, ਕਹਿੰਦੇ ਨਹੀਂ ਜੀ ਅਸੀਂ ਤੇ ਕੇਵਲ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹਾਂ, ਗੁਰੂ ਗੋਬਿੰਦ ਸਿੰਘ ਦਾ ਨਾਮ ਲੈਣ ਨੂੰ ਤਿਆਰ ਨਹੀਂ। ਅਜੇ ਕਹਿੰਦੇ ਅਸੀਂ ਸਿੱਖ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹਾਂ, ਗੁਰੂ ਗੋਬਿੰਦ ਸਿੰਘ ਦਾ ਨਾਮ ਨਹੀਂ ਲੈਣਾ। ਪਰ ਨੰਦ ਲਾਲ ਇੱਕ ਵੱਖਰੀ ਗੱਲ ਕਹਿੰਦੇ, ਕਹਿੰਦੇ ਹਮੂ ਰਤਨ ਜ਼ਹਰ ਮਾਣਕ ਅਸਤ, ਹਮੂ ਗੁਰੂ ਗੋਬਿੰਦ ਨਾਨਕ ਅਸਤ। ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਨੂੰ ਤੇ ਗੁਰੂ ਨਾਨਕ ਸਾਹਿਬ ਨੂੰ ਵੱਖ ਕਰਕੇ ਵੇਖਿਆ ਹੀ ਨਹੀਂ ਜਾ ਸਕਦਾ, ਤੇ ਜਿਹੜਾ ਵੱਖ ਕਰਕੇ ਵੇਖਦਾ ਉਹ ਸਿੱਖ ਹੀ ਨਹੀਂ ਹੋ ਸਕਦਾ। ਇਹ ਨੰਦ ਲਾਲ ਕਹਿ ਰਹੇ ਨੇ ਕਿ ਗੁਰੂ ਨਾਨਕ ਸਾਹਿਬ ਨੂੰ ਤੇ ਗੁਰੂ ਗੋਬਿੰਦ ਸਿੰਘ ਨੂੰ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ, ਤੇ ਜਿਹੜਾ ਵੱਖ ਕਰਕੇ ਵੇਖਦਾ ਉਹ ਸਿੱਖ ਹੀ ਨਹੀਂ ਹੋ ਸਕਦਾ। ਹਮੂ ਰਤਨ ਜ਼ਹਰ ਮਾਣਕ ਅਸਤ, ਹਮੂ ਗੁਰੂ ਗੋਬਿੰਦ ਨਾਨਕ ਅਸਤ। ਕਿਉਂਕਿ ਕਿਤੇ ਵੀ ਵਿਚਾਰਧਾਰਾ ਦਾ ਕੋਈ ਅੰਤਰ ਨਹੀਂ ਹੈ। ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਪ੍ਰਗਟ ਕੀਤਾ ਹੈ ਸਾਕਾਰ ਰੂਪ ਦੇ ਵਿੱਚ। ਅੰਮ੍ਰਿਤ ਦੀ ਗੱਲ ਗੁਰੂ ਨਾਨਕ ਸਾਹਿਬ ਨੇ ਕਰ ਦਿੱਤੀ ਹੈ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਤੇ ਅੰਮ੍ਰਿਤ ਜਿਨ੍ਹਾਂ ਨੇ ਲੈਣਾ ਹੈ, ਭਾਉ ਦੇ ਭਾਂਡੇ ਦੇ ਵਿੱਚ ਪਾਉਣਾ ਹੈ, ਉਹਨਾਂ ਦੀ ਇਸ ਮਾਰਗ ਦੇ ਉੱਪਰ ਚੱਲਣ ਦੀ ਸ਼ਰਤ ਵੀ ਗੁਰੂ ਨਾਨਕ ਸਾਹਿਬ ਨੇ ਤੈਅ ਕਰ ਦਿੱਤੀ ਹੈ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਤੇ ਜਿਹੜੇ ਸਿਰ ਧਰ ਤਲੀ ਤੇ ਰੱਖ ਕੇ ਆਉਣਗੇ ਇਸ ਪ੍ਰੇਮ ਦੀ ਖੇਡ ਦੇ ਵਿੱਚ, ਉਹਨਾਂ ਨੂੰ ਪ੍ਰਵਾਨਗੀ ਤੇ ਪ੍ਰਧਾਨਗੀ ਮਿਲੇਗੀ। ਇਹ ਵੀ ਗੱਲ ਗੁਰੂ ਨਾਨਕ ਸਾਹਿਬ ਨੇ ਕਰ ਦਿੱਤੀ ਹੈ, ਪੰਚ ਪ੍ਰਵਾਨ ਪੰਚ ਪ੍ਰਧਾਨ। ਫਿਰ ਇਸ ਵਿਚਾਰਧਾਰਾ ਨੂੰ ਤੁਸੀਂ ਕਿਵੇਂ ਵੱਖ ਕਰਕੇ ਵੇਖ ਸਕਦੇ ਹੋ?
ਪਰ ਫਿਰ ਉੱਥੇ ਆ ਜਾਈਏ ਕਿ ਜਿਹੜਾ ਸੰਸਾਰ ਦੀ ਲੁਕਾਈ ਦੀ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ ਜਾਂ ਲੋਕਾਂ ਨੂੰ ਸੁੱਖ ਦੇਣ ਦੇ ਵਾਸਤੇ ਹੈ, ਉਹ ਸਰਬੱਤ ਦੇ ਭਲੇ ਦਾ ਸਿਧਾਂਤ ਹੈ। ਅੱਜ ਅਸੀਂ ਵੇਖ ਰਹੇ ਹਾਂ ਕਿ ਹਿੰਦੁਸਤਾਨ ਦੇ ਵਿੱਚ ਰਾਜਨੀਤਿਕ ਤੌਰ ਤੇ ਇੱਕ ਬਹੁਤ ਵੱਡੀ ਪੋਲਰਾਈਜੇਸ਼ਨ ਹੋਈ ਹੈ, ਧਰੁਵੀਕਰਨ ਹੋਇਆ ਵੋਟਾਂ ਦਾ। ਪਰ ਕੀ ਲੁਕਾਈ ਸੁਖੀ ਹੈ? ਤੁਸੀਂ ਵੇਖ ਰਹੇ ਹੋ ਲੋਕ ਦੁਖੀ ਹੁੰਦੇ ਜਾ ਰਹੇ ਨੇ। ਕਿਉਂ? ਕਿਉਂਕਿ ਏਕਾ ਕੇਂਦਰਿਤ ਰਾਜ ਪ੍ਰਣਾਲੀ ਹੈ। ਔਰੰਗਜ਼ੇਬ ਕੀ ਕਹਿੰਦਾ ਹੈ? ਕਹਿੰਦਾ ਅਸ ਸ਼ਰਾ ਤਹਿਤਮ ਸੈਫ, ਕਿ ਸਾਰੇ ਇੱਕ ਵਿਚਾਰਧਾਰਾ ਨੂੰ ਮੰਨਣ ਵਾਲੇ ਚਾਹੀਦੇ ਨੇ। ਤੇ ਅੱਜ ਦੀ ਵਿਚਾਰਧਾਰਾ ਦੇ ਵਿੱਚ ਤੇ ਉਸ ਵਿਚਾਰਧਾਰਾ 'ਚ ਅੰਤਰ ਕੀ ਹੈ? ਹੁਣ ਉਸ ਵਿਚਾਰਧਾਰਾ ਦੇ ਸਾਹਮਣੇ ਜੇਕਰ ਤੁਸੀਂ ਸਰਬੱਤ ਦੇ ਭਲੇ ਦੀ ਵਿਚਾਰਧਾਰਾ ਦੀ ਗੱਲ ਕਰਨੀ ਹੈ ਤੇ ਜੁਰਤ ਚਾਹੀਦੀ ਹੈ, ਦ੍ਰਿੜਤਾ ਚਾਹੀਦੀ ਹੈ, ਉਹ ਨਾਮ ਤੇ ਚੜ੍ਹਦੀ ਕਲਾ ਤੋਂ ਬਿਨਾਂ ਆ ਨਹੀਂ ਸਕਦੀ।